ਨੌਜਵਾਨ ਨੇ ਲਵਲੀ ਨੂੰ ਆਪਣੀ ਜਿਹੜੀ ਅਮਾਨਤ ਆ 19,000 ਰੁਪਇਆ ਜਿਹੜਾ ਲਵਲੀ ਤੱਕ ਸੌਂਪ ਕੇ ਗਿਆ ਸੀਗਾ, ਹਨਾ?
ਹਾਂਜੀ।
ਕੀ ਲੱਗਦਾ ਸੀ ਤੁਹਾਡਾ ਉਹ?
ਮੇਰਾ ਸਗਾ ਭਰਾ ਸੀ।
ਸਕਾ ਭਾਈ ਸੀ ਤੁਹਾਡਾ?
ਹਾਂਜੀ।
ਕੀ ਨਾਮ ਸੀ ਉਹਦਾ ਬਾਈ ਜੀ?
ਮਨਰਾਜ ਸਿੰਘ ਜੀ।
ਮਨਰਾਜ ਸਿੰਘ। ਦਾ ਵੀ ਪਿੰਡ।
ਬੰਬੀਹਾ ਬੰਬੀਹਾ
ਤੇ ਉਹ ਜਿਹੜੇ ਮੁੰਡੇ ਨੇ ਇਹਨੂੰ ਪੈਸੇ ਫੜਾ ਕੇ ਗਿਆ ਸੀ, ਉਹ ਮੈਥੋਂ ਦਿਨੇ 30,000 ਰੁਪਈਆ ਲੈ ਕੇ ਆਇਆ ਸੀਗਾ ਪਿੰਡੋਂ।
ਅੱਛਾ, ਤੁਹਾਡੇ ਤੋਂ 30,000 ਰੁਪਇਆ ਲੈ ਕੇ ਆਇਆ ਸੀ।
ਇਹ ਤੋਂ ਲਿਆ
ਹਾਂਜੀ, ਤੇ ਉਹ ਰਾਤ ਨੂੰ ਲਵਲੀ ਨੂੰ ਫੜਾ ਕੇ ਇੱਥੇ ਬਾਈ ਨੂੰ, ਹਾਤੇ ਵਾਲੇ ਨੂੰ ਪੈਸੇ ਇਹਨੂੰ ਸੌਂਪ ਕੇ ਤੇ ਆਪ ਉੱਠ ਗਿਆ ਸੀਗਾ।
ਹੂੰ
ਹੁਣ ਮੈਨੂੰ ਸੰਤੁਸ਼ਟੀ ਮਿਲੀ ਆ, ਵੱਡੇ ਭਰਾ ਦੇ ਪੈਸੇ ਹੱਥ 'ਚ ਫੜਾ ਕੇ, ਠੀਕ ਹੈ, ਤੇ ਮੈਂ ਬਹੁਤ ਖੁਸ਼ ਹਾਂ ਹੁਣ ਆਪਣੇ ਆਪ ਤੇ।
ਹੂੰ
ਮੈਨੂੰ ਜਿਹੜੇ ਉਹ ਬਾਈ ਜਿਹੜਾ ਚਲਾ ਗਿਆ ਇਸ ਦੁਨੀਆ ਤੋਂ, ਇਸ ਦੁਨੀਆ ਨਾਲ ਵਿਦਾ ਕਹਿ ਗਿਆ, ਉਹ ਮੇਰੇ ਤੇ ਇੱਕ ਸੇਵਾ ਲੱਗ ਗਿਆ ਸੀ ਪਰਮਾਤਮਾ ਦੀ।
ਹੂੰ। ਸੋ ਅਸੀਂ ਅੱਜ ਮਿਲਾਂਗੇ ਉਸ ਪਰਿਵਾਰ ਨੂੰ ਜਿਨ੍ਹਾਂ ਨੇ ਲਵਲੀ ਢਿੱਲਵਾਂ ਤੱਕ ਪਹੁੰਚ ਕੀਤੀ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜਾ ਪਿੰਡ ਆ ਬਾਈ ਜੀ ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅੱਛਾ, ਅਮਨਦੀਪ ਸਿੰਘ ਤੁਹਾਡਾ ਨਾਮ ਆ, ਪਿੰਡ ਬੰਬੀਹਾ।
ਹਾਂਜੀ, ਪਿੰਡ ਬੰਬੀਹਾ ਭਾਈ।
ਅੱਛਾ, ਜਿਹੜੇ ਨੌਜਵਾਨ ਨੇ ਲਵਲੀ ਨੂੰ ਆਪਣੀ ਜਿਹੜੀ ਅਮਾਨਤ ਆ 19,000 ਰੁਪਇਆ ਜਿਹੜਾ ਲਵਲੀ ਤੱਕ ਸੌਂਪ ਕੇ ਗਿਆ ਸੀਗਾ, ਹਨਾ?
ਹਾਂਜੀ।
ਕੀ ਲੱਗਦਾ ਸੀ ਤੁਹਾਡਾ ਉਹ?
ਮੇਰਾ ਸਗਾ ਭਰਾ ਸੀ।
ਸਕਾ ਭਾਈ ਸੀ ਤੁਹਾਡਾ?
ਹਾਂਜੀ।
ਕੀ ਨਾਮ ਸੀ ਉਹਦਾ ਬਾਈ ਜੀ?
ਮਨਰਾਜ ਸਿੰਘ ਜੀ।
ਮਨਰਾਜ ਸਿੰਘ। ਅੱਛਾ, ਤੇ ਕਿਵੇਂ ਤੁਹਾਡੀ ਪਹੁੰਚ ਹੋਈ ਲਵਲੀ ਤੱਕ, ਕਿਵੇਂ ਕੀਤੀ ਪਹੁੰਚ ਤੁਸੀਂ?
ਸਰਪੰਚ ਸਾਹਿਬ ਉਹ ਆ ਗਏ ਸੀ, ਉਹ ਮੇਰੇ ਕੋਲੇ ਸਹੀ
ਲਵਲੀ ਨੇ ਦੱਸਿਆ
ਚਲੋ ਕੋਈ ਨਹੀਂ, ਮੇਰੇ ਕੋਲ ਮੈਂ ਕਰ ਉਹਨਾਂ ਨੂੰ।
ਇਹ ਜੀ ਜਿਹੜਾ ਸਾਡਾ ਮੇਰਾ ਨਾਮ ਗੁਰਚਰਨ ਹੈ ਜੀ, ਸੇਵਕ ਕਹਿੰਦੇ ਆ ਪਿੰਡ 'ਚ।
ਕੀ ਤੁਹਾਡਾ ਕੀ ਨਾਮ ਆ ਜੀ? ਗੁਰਚਰਨ ਸਿੰਘ।
ਹਾਂਜੀ, ਮੈਂ ਮੈਡੀਕਲ ਸਟੋਰ ਦਾ ਕੰਮ ਕਰਦਾ ਜੀ, ਬੰਬੀਹਾ ਭਾਈ ਪਿੰਡ ਆ ਜੀ ਮੇਰਾ।
ਕਿਹੜਾ ਪਿੰਡ ਤੁਹਾਡਾ? ਬੰਬੀਹਾ ਹੀ ਆ ਤੁਹਾਡਾ ਵੀ ਪਿੰਡ।
ਬੰਬੀਹਾ ਬੰਬੀਹਾ
ਤੇ ਉਹ ਜਿਹੜੇ ਮੁੰਡੇ ਨੇ ਇਹਨੂੰ ਪੈਸੇ ਫੜਾ ਕੇ ਗਿਆ ਸੀ, ਉਹ ਮੈਥੋਂ ਦਿਨੇ 30,000 ਰੁਪਈਆ ਲੈ ਕੇ ਆਇਆ ਸੀਗਾ ਪਿੰਡੋਂ।
ਅੱਛਾ, ਤੁਹਾਡੇ ਤੋਂ 30,000 ਰੁਪਇਆ ਲੈ ਕੇ ਆਇਆ ਸੀ।
ਇਹ ਤੋਂ ਲਿਆ
ਹਾਂਜੀ, ਤੇ ਉਹ ਰਾਤ ਨੂੰ ਲਵਲੀ ਨੂੰ ਫੜਾ ਕੇ ਇੱਥੇ ਬਾਈ ਨੂੰ, ਹਾਤੇ ਵਾਲੇ ਨੂੰ ਪੈਸੇ ਇਹਨੂੰ ਸੌਂਪ ਕੇ ਤੇ ਆਪ ਉੱਠ ਗਿਆ ਸੀਗਾ।
ਹੂੰ ਜੀ।
ਤੇ ਉਹਦੇ ਨਾਲ ਜਾਂਦੇ ਹੋਏ ਜੀ ਜਿਹੜੀ ਘਟਨਾ ਵਾਪਰ ਗਈ ਕੋਟਕਪੂਰੇ, ਉਹਦੀ ਜਿਹੜੀ ਮੌਤ ਹੋ ਗਈ ਜੀ ਉੱਥੇ ਰਾਤ ਨੂੰ ਹੀ, ਉਸੇ ਟਾਈਮ ਹੀ, ਅੱਧੇ ਘੰਟੇ ਬਾਅਦ 'ਚ ਹੀ
ਅੱਛਾ, ਘਟਨਾ। ਅੱਛਾ ਜੀ, ਐਕਸੀਡੈਂਟ ਹੋ ਗਿਆ ਸੀ ਬਾਈ ਜੀ?
ਐਕਸੀਡੈਂਟ ਆ ਸੂਏ ਤੇ ਹੀ ਹੋਇਆ ਇੱਥੇ।
ਐਕਸੀਡੈਂਟ ਹੋ ਗਿਆ ਜੀ ਉਹਦਾ, ਰੋਡ ਐਕਸੀਡੈਂਟ ਹੋ ਗਿਆ ਜੀ ਸੂਏ ਤੇ।
ਅੱਛਾ ਅੱਛਾ, ਬਹੁਤ ਮਾੜਾ ਹੋਇਆ ਬਾਈ ਜੀ। ਚਲੋ ਕਿਸੇ ਇਨਸਾਨ ਦਾ ਇਸ ਦੁਨੀਆ ਤੋਂ ਚਲੇ ਜਾਣਾ ਬਹੁਤ ਵੱਡਾ ਜਿਹੜਾ ਘਾਟਾ ਪਿਆ ਹੈਗਾ।
ਹਾਂਜੀ,
ਤੇ
ਉਹ ਜਦੋਂ ਫਿਰ ਅਸੀਂ ਉੱਥੇ ਗਏ, ਡੈੱਡ ਬੋਡੀ ਕੋਲੇ ਗਏ, ਸਾਨੂੰ ਇਹਨਾਂ ਨੂੰ ਫਿਰ ਮੈਂ ਦੱਸਿਆ ਵੀ ਐਂ ਕਰਕੇ ਉਹਦਾ ਪਰਸ ਸੀਗਾ, ਕਿਉਂਕਿ ਸਾਨੂੰ ਉਹਦੇ ਵਿੱਚੋਂ ਡਾਕੂਮੈਂਟ ਚਾਹੀਦੇ ਸੀ, ਉਹਦੇ ਆਧਾਰ ਕਾਰਡ ਵਗੈਰਾ ਪੁਲਿਸ ਮੰਗਦੀ ਸੀ ਸਾਥੋਂ।
ਜੀ ਜੀ।
ਹੋਰ ਹੁਣ ਪੈਸਿਆਂ ਦਾ ਤਾਂ ਸਾਨੂੰ ਕੋਈ ਨਾ ਹੀ ਸਾਨੂੰ ਪਤਾ ਸੀਗਾ ਵੀ ਕਿੱਥੇ ਹੈਗੇ ਆ ਕਿੱਥੇ ਨਹੀਂ ਗੇ।
ਹੂੰ
ਉਹ ਕੱਲ੍ਹ ਸਾਡੇ ਪਿੰਡੋਂ ਮੁੰਡਾ ਇੱਥੇ ਢਿੱਲੋਂ ਆਇਆ ਸੀਗਾ, ਉਹਦੇ ਇੱਥੇ ਦੋਸਤ ਆ, ਇੱਥੇ ਬੱਬਾ ਮੁੰਡਾ, ਉਹ ਕਿਤੇ ਵੀਡੀਓ ਦੇਖੀ ਜਾਂਦਾ ਸੀਗਾ।
ਹਾਂਜੀ ਜੀ।
ਉਹ ਵੀਡੀਓ ਜਿਹੜੀ ਲਵਲੀ ਵੱਲੋਂ ਪਾਈ ਸੀਗੀ, ਕਿਉਂਕਿ ਲਵਲੀ ਨੇ ਇੰਸਟਾ ਤੇ ਇਹਨਾਂ ਨੇ
ਹਾਂਜੀ, ਇੰਸਟਾ ਤੇ ਇਹਨਾਂ ਨੇ ਜਿਹੜੀ, ਹਾਂਜੀ।
ਹਾਂ ਹਾਂ ਹਾਂ
ਪਾਤੀ, ਇਹਨਾਂ ਕੋਲੇ 2-3 ਦਿਨ ਤੋਂ ਜਿਹੜਾ ਉਹ ਸਾਡੇ ਪਿੰਡੋਂ ਸਾਡਾ ਮੇਰਾ ਦੋਸਤ ਜਿਹੜਾ ਪੈਸੇ ਇਹਨੂੰ ਫੜਾ ਗਿਆ ਸੀ, ਇਹਨੇ 2-3 ਦਿਨ ਵੇਟ ਕੀਤੀ, ਦੂਜੇ ਤੀਜੇ ਦਿਨ ਇਹਨੇ ਦੇਖਿਆ ਵੀ ਉਹ ਤਾਂ ਪੈਸੇ ਲੈਣ ਆਇਆ ਹੀ ਨਹੀਂ।
ਹੂੰ।
ਇਹਨੇ ਫਿਰ ਇੰਸਟਾਗ੍ਰਾਮ ਤੇ ਜਿਹੜੀ ਵੀਡੀਓ ਉਹ ਅਪਲੋਡ ਕੀਤੀ, ਉਹ ਇਹਨਾਂ ਦੇ ਪਿੰਡੋਂ
ਜੀ। ਉਹ ਵੀਡੀਓ ਦੇਖ ਕੇ ਮਤਲਬ ਤੁਸੀਂ ਲਵਲੀ ਤੱਕ ਜਿਹੜੀ ਉਹ
ਪਹੁੰਚ ਕੀਤੀ ਆ ਜੀ, ਇਹਦੇ ਨਾਲ ਗੱਲ
ਹਾਂ ਹਾਂ ਹਾਂ
ਪਹੁੰਚ ਕੀਤੀ।
ਕੀਤੀ। ਅਸੀਂ ਤਾਂ ਜੀ ਦੇਖੋ ਇਨਸਾਨੀਅਤ ਦੇ ਨਾਤੇ ਅਸੀਂ ਤਾਂ ਪੈਸਿਆਂ ਦੀ ਆਸ ਉਮੀਦ ਛੱਡਤੀ, ਕਿਉਂਕਿ ਸਾਨੂੰ ਜਦੋਂ ਪਤਾ ਹੀ ਨਹੀਂ ਸੀ ਵੀ ਕਿਹਦੇ ਕੋਲੇ
ਜੀ।
ਪਤਾ ਹੀ ਨਹੀਂ, ਹਾਂ, ਜਿਹੜੀ ਚੀਜ਼ ਦਾ ਵੀ ਕੀ ਤੇ।
ਆ ਕਿਹਦੇ ਕੋਲੇ ਨਹੀਂ ਗੇ ਜੀ। ਅਸੀਂ ਇਹ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇਮਾਨਦਾਰੀ ਦਿਖਾਈ ਆ। ਜੇ ਇਹੋ ਜਿਹੇ ਬੰਦੇ ਹੋਣ ਤਾਂ ਆਪਾਂ ਤਾਂ ਕਹਿੰਦੇ ਆ ਜੀ।
ਸਹੀ ਗੱਲ ਆ, ਕਾਹਨੂੰ ਰੱਬ ਹਨਾ।
ਹਾਂਜੀ ਹਾਂਜੀ,
ਕੀ ਨਾਮ ਆ ਅੰਕਲ ਜੀ ਤੁਹਾਡਾ?
ਮੈਂ ਤਾਂ ਉਹ ਤਾਂ ਸੁਖਜਿੰਦਰ ਆ ਪੱਕਾ, ਉਹ ਮੈਨੂੰ ਭੁੱਟੂ ਕਹਿੰਦਾ, ਮੇਰਾ ਪਿੰਡ ਤਾਂ ਲੰਬ ਵਾਲੀ ਆ, ਮੈਂ ਇਹ ਮੁੰਡੇ ਦਾ ਫੁੱਫੜ ਆ ਯਾਰ।
ਹਾਂਜੀ। ਅੱਛਾ, ਲੰਬ ਵਾਲੀ ਫੁੱਫੜ। ਤੇ ਕੀ ਕਹਿਣਾ ਚਾਹੋਗੇ ਜਿਵੇਂ ਕਿ ਲਵਲੀ ਨੇ ਅੱਜ ਇਮਾਨਦਾਰੀ ਦਿਖਾਈ ਹੈ ਨਾ, ਬਹੁਤ ਘੱਟ ਲੋਕ ਏਦਾਂ।
ਨਹੀਂ ਨਹੀਂ, ਉਹ ਤਾਂ ਆਪਾਂ ਤਾਂ ਨਾ ਯਾਰ, ਦੁਨੀਆ ਸਾਰੀ ਇਹੋ ਜਿਹੀ ਹੋਵੇ ਤਾਂ ਰੱਬ ਕਿਤੇ ਬੱਜੀ ਕਿਤੇ ਦੀ ਖੜੀ ਆ, ਕਿਤੇ
ਇਮਾਨਦਾਰੀ ਦੇ ਆਸਰੇ ਦੁਨੀਆ ਚੱਲੀ ਜਾਂਦੀ ਹੈ।
ਜੀ ਜੀ।
ਇਮਾਨਦਾਰੀ ਖੜੀ ਆ। ਇਹ ਸਾਡੇ ਤਾਂ ਪ੍ਰੇਸਤਾਂ ਨੂੰ ਨਹੀਂ ਸੀ ਪਤਾ ਵੀ ਕਿੱਥੇ ਹੈਗੇ ਕਿੱਥੇ
ਕਿੱਥੇ ਹੈਗੇ ਆ,
ਬਿਲਕੁਲ,
ਨਹੀਂ।
ਕਿੱਥੇ ਨਹੀਂ ਗੇ ਜੀ।
ਕਿਉਂਕਿ ਬਹੁਤ ਘੱਟ ਲੋਕ ਇਦਾਂ ਦੇ ਸਾਨੂੰ ਮਿਲਣਗੇ ਜਿਹੜੇ ਹਨਾ ਇਮਾਨਦਾਰ ਤੇ ਇਸ ਤਰੀਕੇ ਦੇ ਨਾਲ ਇਮਾਨਦਾਰੀ ਜਿਹੜੀ ਉਹ ਦਿਖਾਉਂਦੇ ਆ।
ਬਹੁਤ ਘੱਟ ਲੋਕ ਆ ਯਾਰ। ਨਹੀਂ ਨਹੀਂ,
ਘੱਟ ਤਾਂ ਜੀ 2-3 ਹਜ਼ਾਰ ਰੁਪਈਆ ਸੀ ਉਹਦੇ ਪਰਸ 'ਚ।
ਜੀ।
ਐਕਸੀਡੈਂਟ ਦੇ ਟਾਈਮ ਉਹ ਕੋਈ ਪਰਸ ਵੀ ਲੈ ਗਿਆ ਚੱਕ ਕੇ, ਕੱਲੀਆਂ ਫੋਟੋਆਂ ਰੱਖ ਗਿਆ ਉੱਥੇ,
ਪਰਸ ਵੀ ਲੈ ਗਿਆ ਨਾ ਉਹਦਾ ਆਧਾਰ ਕਾਰਡ ਨਾ
ਅੱਛਾ।
ਕੁਛ ਵੀ ਨਹੀਂ, ਸਾਰਾ ਕੁਛ ਹੀ ਲੈ ਗਿਆ ਚੱਕ ਕੇ।
ਪੈਨ ਕਾਰਡ, ATM, ਸਾਰਾ ਕੁਝ ਉਹਦੇ ਵਿੱਚ ਹੀ।
ਹੂੰ।
2-3 ਹਜ਼ਾਰ ਰੁਪਈਏ ਦੀ ਵੀ ਕਿਸੇ ਨੇ ਉੱਥੇ ਨਹੀਂ ਦੇਖਿਆ। ਸੋ ਆਪਾਂ ਹੁਣ ਇਹਦਾ ਬਾਈ ਦਾ ਧੰਨਵਾਦ ਜਿਹਨੇ 19,000 ਰੁਪਈਆ ਸੀ, ਇਹ ਵੀ ਵਿਚਾਰਾ
ਜੀ
19,000 ਰੁਪਏ ਦੇ
ਗਰੀਬ ਬੰਦਾ ਹੈਗਾ ਹਨਾ।
ਜੀ ਜੀ।
ਇਹ ਵੀ ਗਰੀਬ ਬੰਦੇ ਆ ਵਿਚਾਰੇ ਯਾਰ।
ਹਾਂਜੀ, ਵੀ ਇਹਦਾ ਜਿਹੜਾ ਮਨ ਨਹੀਂ ਇਹਦਾ ਡੁੱਲਿਆ ਵਿਚਾਰੇ ਦਾ, ਇਹਨੇ ਸਾਨੂੰ ਵਾਪਸ ਜਿਹੜੇ ਕੀਤੇ ਆ, ਬਹੁਤ ਬਣ ਜਾਂਦਾ ਜੀ।
ਕਿਉਂਕਿ 19,000 ਰੁਪਇਆ ਕੋਈ ਛੋਟੀ ਜਿਹੀ ਰਕਮ ਨਹੀਂ ਹੁੰਦੀ ਹੈ ਨਾ, ਬੰਦਾ
ਹਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਬੇਈਮਾਨ ਵੀ ਹੋ ਸਕਦਾ, ਪਰ ਲਵਲੀ ਢਿੱਲਵਾਂ ਨੇ ਇਮਾਨਦਾਰੀ ਦਿਖਾਈ ਹੈ।
ਹਾਂਜੀ ਹਾਂਜੀ, ਸਰ ਧੰਨਵਾਦ ਕਰਦੇ ਹਾਂ ਜੀ।
ਬਾਈ ਜੀ ਲਵਲੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਆਏ ਬਾਈ ਜੀ ਤੁਹਾਡੇ ਕੋਲ?
ਮੈਂ ਤਾਂ ਬਈ ਹੁਣ ਮੈਨੂੰ ਸੰਤੁਸ਼ਟੀ ਮਿਲੀ ਆ ਕੋਈ ਵੱਡੇ ਭਰਾ ਦੇ ਪੈਸੇ ਹੱਥ ਫੜਾ ਕੇ, ਠੀਕ ਹੈ,
ਹਾਂ,
ਹੂੰ।
ਤੇ ਮੈਂ ਬਹੁਤ ਖੁਸ਼ ਹਾਂ ਹੁਣ ਆਪਣੇ ਆਪ ਤੇ। ਮੈਨੂੰ ਜਿਹੜੀ ਉਹ ਬਾਈ ਜਿਹੜਾ ਚਲਾ ਗਿਆ ਇਸ ਦੁਨੀਆ ਤੋਂ, ਇਸ ਦੁਨੀਆ ਨਾਲ ਵਿਦਾ ਕਿਹਾ ਗਿਆ, ਉਹ ਮੇਰੇ ਤੇ ਇੱਕ ਸੇਵਾ ਲੱਗ ਗਿਆ ਸੀ ਪਰਮਾਤਮਾ ਵੱਲੋਂ, ਤੇ ਮੈਂ ਉਹਨੂੰ
ਹੂੰ।
ਹਾਂ,
ਖੂਬ ਜਾਣੀ ਨਿਭਾਇਆ।
ਹੂੰ।
ਮੈਨੂੰ ਮਾਣ ਆ ਆਪਦੇ ਤੇ, ਮੈਨੂੰ ਫਖਰ ਆ ਆਉਣ ਵਾਲੇ ਬੱਚਿਆਂ ਲਈ ਮੈਂ ਕੀਤਾ। ਦੇਖੋ ਜੀ, ਮਿਹਨਤ ਦੀ ਰੋਟੀ ਆ, ਕਮਾ ਕੇ ਖਾ ਲੂੰਗਾ, ਪਰ ਇਹੋ ਜਿਹਾ ਕੋਈ ਮੰਨ ਕੇ ਚੱਲੋ ਪੈਸਾ ਨਹੀਂ ਸਾਨੂੰ ਨਸੀਬ ਹੋਣਾ
ਨਹੀਂ ਨਹੀਂ, ਸਹੀ ਗੱਲ ਆ।
ਜੀ।
ਚਾਹੀਦਾ, ਠੀਕ ਹੈ। ਤੇ ਆਉਣ ਵਾਲੇ ਮੈਂ ਬੱਚਿਆਂ ਨੂੰ ਵੀ ਕਹਿੰਦਾ, ਪ੍ਰੇਰਨਾ ਕਰਦੇ ਹਾਂ ਕਿ ਇਹੋ ਜਿਹੇ ਚੰਗੇ ਕਰਮਾਂ ਨੂੰ ਕਰੋ, ਪੜ੍ਹਾਈਆਂ ਕਰਦੇ ਹੋ ਨਾ ਤੁਸੀਂ, ਚੰਗੇ ਕੰਮਾਂ ਨੂੰ ਕਰੋ, ਨਾ ਕਿ ਜਿਹੜਾ ਕੁਛ ਅੱਜ ਚੱਲ ਰਿਹਾ ਉਹਨਾਂ ਦਾ ਫਿਰ ਪਿੱਛੇ ਲੱਗੋ, ਵੱਧ ਤੋਂ ਵੱਧ ਮਿਹਨਤ ਵੱਲ ਧਿਆਨ।
ਸੋ ਇਹ ਸੀ ਲਵਲੀ ਢਿੱਲਵਾਂ ਤੇ ਉਸ ਨੌਜਵਾਨ ਦਾ ਪਰਿਵਾਰ ਬੰਬੀਹਾ ਭਾਈ ਪਿੰਡ ਤੋਂ ਸਾਡੇ ਵਿਚਕਾਰ ਅੱਜ ਇੱਥੇ ਪਿੰਡ ਢਿੱਲਵਾਂ ਕਲਾਂ ਲਵਲੀ ਕੋਲ ਉਹਨਾਂ ਨੇ ਪਹੁੰਚ ਕੀਤੀ ਤੇ ਜਿਹੜੀ ਉਹਨਾਂ ਦੀ ਅਮਾਨਤ ਸੀ 19,000 ਰੁਪਇਆ ਉਹ ਲਵਲੀ ਢਿੱਲਵਾਂ ਨੇ ਉਹਨਾਂ ਨੂੰ ਸੌਂਪ ਦਿੱਤੀ ਆ। ਸੋ ਸਲੂਟ ਆ ਲਵਲੀ ਵਰਗੇ ਇਹੋ ਜਿਹੇ ਇਮਾਨਦਾਰ ਇਨਸਾਨਾਂ ਨੂੰ। ਸੋ ਅਸੀਂ ਕਾਮਨਾ ਕਰਦੇ ਹਾਂ ਕਿ ਇਦਾਂ ਦੇ ਇਮਾਨਦਾਰ ਇਨਸਾਨ ਆ ਜਿਹੜੇ ਉਹ ਦੁਨੀਆ ਤੇ ਇਦਾਂ ਹੀ ਪੈਦਾ ਹੁੰਦੇ ਰਹਿਣ। ਸੋ ਮੈਂ SURINDER DHILWAN, ਤੁਸੀਂ ਦੇਖ ਰਹੇ ਹੋ Dhilwan television, cameraman Harman Dhilwan. ਬਹੁਤ ਬਹੁਤ ਧੰਨਵਾਦ।